ਧੱਕੇ ਕਿਹੜੀ ਗੱਲ ਤੋਂ ਮਾਰੀ ਜਾਂਦੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਣ। ਅੱਜ ਰੱਬ ਨੇ ਧੁੱਪ ਬੜੀ ਸੋਹਣੀ ਕੱਢੀ ਹੈ ਨਾ ਕਿ ਅੱਜ ਕੋਟੀ ਪਾਉਣ ਦੀ ਵੀ ਲੋੜ ਨਹੀਂ ਪਈ। ਇੱਕ ਸਟੋਲ ਗਲੇ 'ਚ ਪਾ ਰੱਖਿਆ, ਕੋਟੀ ਆਪਾਂ ਪਾਈ ਨਹੀਂ। ਅੱਜ ਰੱਬ ਦੀ ਮਿਹਰ ਹੋ ਗਈ ਹੈ ਬਈ। ਕੜਕ ਕੜਕ ਜੇ ਹੋ ਗਏ ਨੇ ਕੱਪੜੇ ਤੇ ਆਪਾਂ ਰਾਤ ਦੇ ਸ਼ਾਮ ਦੇ ਧੋਏ ਸੀਗੇ ਕੱਲ੍ਹ, ਅੱਜ ਸਵੇਰੇ ਟਾਈਮ ਨਾਲ ਧੁੱਪ 'ਚ ਪਾਤੇ ਆ ਤੇ ਧੁੱਪ ਏਡੀ ਸੋਹਣੀ ਲੱਗ ਗਈ ਹੈ ਕਿ ਕੜਕਣੇ ਕੜਕਣੇ ਜੇ ਕੱਪੜੇ ਹੋ ਗਏ ਨੇ। ਬੜੇ ਪਿਆਰੇ ਪਿਆਰੀ ਜਿਹੀ ਧੁੱਪ ਲੱਗ ਗਈ ਹੈ ਕਿ ਪਾਉਣ ਨੂੰ ਵੀ ਇਹਨਾਂ ਨੂੰ ਚੰਗਾ ਲੱਗੇ। ਨਹੀਂ ਮੇਰੀ ਸੋਹਣੀ, ਇੱਧਰ ਗੱਲ ਤੇ ਸੁਣ ਲੈ। ਅੱਜ ਮੇਰਾ ਰੇਮ ਪੁੱਤ ਨਿੱਕਾ ਜਿਹਾ ਘਰੇ ਆ, ਏਕਮ ਤੇ ਵੀਰ ਗਏ ਹੋਏ ਨੇ ਸਕੂਲ ਤੇ ਸਰਦਾਰ ਜੀ ਵੀ ਗਏ ਨੇ ਡਿਊਟੀ ਤੇ। ਸ਼ਾਇਦ ਸਰਦਾਰ ਜੀ ਦੇ ਆਉਣ ਦਾ ਟਾਈਮ ਹੋ ਚੱਲਿਆ ਹੈ ਕਿਉਂਕਿ ਟਾਈਮ ਹੋ ਰਿਹਾ ਹੈ 3 ਵਜੇ ਦੇ ਆਸ, 2:30-3 ਵਜੇ ਦੇ ਆਸ-ਪਾਸ ਦਾ ਟਾਈਮ ਹੈ, ਕਿਉਂਕਿ ਅਸੀਂ ਛੱਤ 'ਤੇ ਬੈਠੇ ਹਾਂ। ਅੰਦਾਜ਼ਾ ਹੀ ਦੱਸ ਰਹੀ ਮੈਂ, 2:30-3 ਵਜੇ ਦਾ ਟਾਈਮ ਹੋਏਗਾ। ਜੇ ਆ ਗਏ ਇੰਨੇ ਵਜੇ ਠੀਕ ਹੈ ਸਰਦਾਰ ਜੀ, ਨਹੀਂ ਤੇ ਸਰਦਾਰ ਜੀ ਆਉਣਗੇ ਕੋਈ 5 ਕੁ ਵਜੇ। ਤੇ ਬੱਚਿਆਂ ਨੇ ਦੋਵਾਂ ਨੇ ਆ ਜਾਣਾ ਸਕੂਲੋਂ 3:30 ਵਜੇ। ਕੁਛ ਮੋਟੇ ਮੋਟੇ ਜਿਹੜੇ ਕੱਪੜੇ ਆ ਉਹਨਾਂ ਦੀ ਪੋਕਿਟਾਂ ਜਿਹੜੀਆਂ ਉਹ ਗਿੱਲੀਆਂ ਅੰਦਰੋਂ, ਹੁਣ ਪੁੱਠੇ ਕਰਕੇ ਦੁਬਾਰਾ ਦੂਜਾ ਪਾਸਾ ਬਦਲ ਕੇ ਪਾਤਾ ਹੈ। ਤੇ ਮੇਰੀ ਲੋਡੀ ਜਿਹੜੀ ਹੈ ਨਾ ਨਿੱਕੀ ਜੀ, ਉਹਨੇ ਰੱਬ ਤੋਂ ਸ਼ਿਕਾਇਤ ਕੀਤੀ ਹੈ। ਨੈਮੂ ਦੱਸੀ
ਰੱਬ ਮਾਸ ਕਾਟ ਕੀਤੀ।
ਕੀ ਬਾਬਾ ਜੀ ਕੀ ਕਹਿੰਦੇ ਸੀ ਤੁਸੀਂ?
ਬਾਬਾ ਜੀ ਨੇ ਗੱਡੀ ਨਹੀਂ ਦੇਣੀ।
ਹਾਏ ਹਾਏ, ਰਹਿਮ ਨੇ ਹੁਣੇ ਕੁਝ ਮਿੰਟ ਪਹਿਲਾਂ ਮੈਨੂੰ ਸ਼ਿਕਾਇਤ ਕੀਤੀ, ਮੰਮਾ ਮੈਨੂੰ ਨਾ ਗੱਡੀ ਚਾਹੀਦੀ ਹੈ ਤੇ ਬਾਬਾ ਜੀ ਦਿੰਦੇ ਨਹੀਂ ਪਏ, ਕਿਦੋਂ ਦੇਣਗੇ?
5 ਵਜੇ।
5 ਵਜੇ। ਤੇ ਫਿਰ ਤੁਸੀਂ ਕਿਉਂ ਕਹਿੰਦੇ ਹੋ ਬਾਬਾ ਜੀ ਨਹੀਂ ਦਿੰਦੇ ਪਏ? ਬਾਬਾ ਜੀ ਦੇਣਗੇ ਪੁੱਤੂ।
ਆਉਣਾ ਗਿਆ।
ਹਾਂ, ਬਾਬਾ ਜੀ ਉਹ ਸਾਹਮਣੇ ਗੁਰਦੁਆਰਾ ਹੈਗਾ ਨਾ, ਠੀਕ ਹੈ ਨਾ, ਬਾਬਾ ਜੀ ਸੁਣਦੇ ਪਏ ਆ ਕਿ ਰਹਿਮ ਕੀ ਕਹਿੰਦੀ, ਮੈਨੂੰ ਸ਼ਿਕਾਇਤ ਕਰਦੀ ਪਈ ਹੈ ਰਹਿਮ। ਤੇ ਬਾਬਾ ਜੀ ਕਹਿੰਦੇ ਮੈਂ ਛੇਤੀ ਦੇ ਦੇਣੀ ਤੁਹਾਨੂੰ ਗੱਡੀ। ਕਿਹੜੀ ਵਾਲੀ ਗੱਡੀ ਲੈਣੀ ਹੈ?
ਸਕਾਰਪੀਓ।
ਸਕਾਰਪੀਓ ਗੱਡੀ ਲੈਣੀ। ਮੇਰੇ ਪੁੱਤ ਦੀ ਡਿਮਾਂਡ ਵੀ ਵੱਡੀ ਹੈ ਤੇ ਪੁੱਤ ਥੋੜਾ ਚੀਜ਼ ਵੱਡੀ ਹੈ ਤੇ ਥੋੜਾ ਸਬਰ ਤੇ ਆਪਾਂ ਨੂੰ ਕਰਨਾ ਹੀ ਪੈਣਾ ਹੈ ਨਾ। ਛੋਟੀ ਮੋਟੀ ਗੱਡੀ ਤੇ ਤੁਸੀਂ ਮੰਗੀ ਨਹੀਂ ਰੱਬ ਕੋਲੋਂ, ਗੱਡੀ ਵੀ ਬੜੀ ਘੈਂਟ ਜੀ ਮੰਗੀ ਹੈ। ਹੈਂ ਸੋਹਣਿਆ। ਤੇ ਆ ਲੋ ਜੀ, ਪਿੱਛੇ ਸਾਗ ਜਿਹੜਾ ਸੀਗਾ ਉਹਨਾਂ ਨੇ ਕਈ ਵੱਢ ਵੀ ਲਿਆ, ਥੋੜਾ ਬਹੁਤਾ ਹੀ ਨਜ਼ਰ ਆ ਰਿਹਾ ਵਿੱਚ ਵਿਚਾਲੇ। ਤੇ ਧੁੱਪ ਤੇ ਵੇਖ ਹੀ ਰਹੇ ਹੋ ਤੁਸੀਂ ਕਿੱਡੀ ਸੋਹਣੀ ਨਿਕਲੀ ਹੈ ਨਾ। ਅੱਜ ਮਜ਼ਾ ਹੀ ਆ ਗਿਆ ਧੁੱਪ ਵਾਲਾ। ਤੇ ਹੋਰ ਕੋਈ 10 ਮਿੰਟਾਂ 'ਚ ਜਿਹੜੀਆਂ ਸ਼ਰਟਾਂ ਦੀਆਂ ਪੈਂਟਾਂ ਦੀਆਂ ਪਾਕਟਸ ਗਿੱਲੀਆਂ ਹੈਗੀਆਂ ਜੇਬਾਂ, ਉਹ ਵੀ ਸੁੱਕ ਜਾਣਗੀਆਂ। ਤੇ ਰਹਿਮ ਪੁੱਤ ਨੂੰ ਅੱਜ ਨਿਖਾਰ ਲਿਆ ਨਾ ਸਕੂਲ ਜਾਣ ਦੇ ਬਹਾਨੇ। ਇਹ ਪਤਾ ਕੀ ਹੈ, ਰਹਿਮ ਬਿਲਕੁਲ ਤੰਦਰੁਸਤ ਹੈ, ਵਧੀਆ ਹੈ, ਠੀਕ ਹੈ, ਬਟ ਇਹਦੇ ਡੈਡੀ ਨਾ ਥੋੜ੍ਹੇ ਇਹਦੇ ਵਾਸਤੇ ਨਾ ਥੋੜ੍ਹਾ ਟੈਨਸ਼ਨ ਜ਼ਿਆਦਾ ਲੈ ਜਾਂਦੇ ਹੈ ਕਿ ਨਿੱਕੀ ਹੈ ਮੇਰੀ ਨਿਆਣੀ, ਬੜੀ ਨਿੱਕੀ ਹੈ ਤੇ ਨਾ ਹੁਣੇ ਨਾ ਇਹਨੂੰ ਇੰਨੀ ਠੰਡ 'ਚ ਭੇਜਿਆ ਕਰ।
ਤੁਸੀਂ ਕਰੋ।
ਅੱਜ ਤੇ ਚਲੋ ਧੁੱਪ ਨਿਕਲ ਗਈ, ਕੱਲ ਤੇ ਬੜੀ ਲੇਟ ਧੁੱਪ ਨਿਕਲੀ। ਕੱਲ ਤੇ ਧੁੱਪ ਸੱਚ ਨਿਕਲੀ ਨਹੀਂ। ਆਪਾਂ ਸੋਚਦੇ ਹਾਂ 2 ਵਜੇ ਨਿਕਲੇਗੀ, ਬਟ ਕੱਲ 2 ਵਜੇ ਧੁੱਪ ਵੀ ਨਹੀਂ ਨਿਕਲੀ। ਕੱਲ ਸਾਰਾ ਦਿਨ ਹੀ ਐਵੇਂ ਰਹਿ ਗਿਆ। ਤੇ ਵੀ ਏਕਮ ਤੇ ਵੀਰ ਸਕੂਲ ਕੱਲ ਗਏ ਸੀ ਤੇ ਤੁਸੀਂ ਸੁਣਦੇ ਨਾ ਉਹਨਾਂ ਦੀ ਗੱਲਾਂ ਕਿ ਅਸੀਂ ਤੇ ਅੱਜ ਵੀ ਨਹੀਂ ਜਾਣਾ।
ਚਲੋ ਕੱਲ
ਅੱਜ ਉਹ ਜਾਣ ਨੂੰ ਤਿਆਰ ਨਹੀਂ ਸੀਗੇ, ਪਰ ਅੱਜ ਬੜੀ ਸੋਹਣੀ ਰੱਬ ਨੇ ਧੁੱਪ ਨਿਕਲੀ ਹੈ। ਕੱਲ ਸੈਟਰਡੇ ਹੈ, ਕੱਲ ਜ਼ਰੂਰ ਰਹਿਮ ਨੂੰ ਭੇਜਾਂਗੇ ਅਸੀਂ ਸਕੂਲ, ਕਿਉਂਕਿ ਹੁਣ ਰੱਬ ਦੀ
ਨਹੀਂ, ਨਹੀਂ।
ਮਾਰਦਾ ਹੀ ਤੂੰ ਸਕੂਲ ਦੇ ਨਾਮ ਤੇ।
ਮੈਂ ਸਕੂਲ ਨਹੀਂ ਜਾਊਂਗੀ।
ਅੱਛਾ, ਪਾਪਾ ਨਾਲ ਗੱਲ ਕਰ ਲੈਣਾ ਤੁਸੀਂ। ਦੇਖੇ, ਸਕੂਲ ਦੇ ਨਾਮ ਤੇ ਨਹੀਂ ਜਾਊਂਗੀ। ਇਹਦੇ ਪਾਪਾ ਨੇ ਨਾ ਇਹਨੂੰ ਕੁਝ ਜ਼ਿਆਦਾ ਹੀ ਵਿਗਾੜ ਲਿਆ। ਇਹ ਪਾਪਾ ਦੀ ਲਾਡਲੀ ਧੀ ਹੈ, ਛੋਟੀ ਦੀ, ਨੰਨੀ ਦੀ। ਪਾਪਾ ਹੀ ਕਹਿੰਦੇ ਰਹਿੰਦੇ ਛੁੱਟੀ ਕਰਾ ਦੇ, ਨਿਆਣੀ ਹੈ, ਛੋਟੀ ਹੈ, ਕੋਈ ਨਹੀਂ, ਉਹਨੇ ਬੀਏ ਕਰਨੀ ਹੈ। ਹਾਂ, ਫਿਰ ਬਾਬੇ ਨੇ ਗੱਦੀ ਨਹੀਂ ਲੈ ਕੇ ਦੇਣੀ ਜੇ ਮੰਮਾ ਨਾਲ ਲੜਾਈ ਪਾਈ ਤੇ। ਹਾਂ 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 ਜੀ, ਸੁਣ ਲਈ। ਊਚਾ ਮੂਚਾ ਮੂਚਾ, ਪਤਾ ਨਹੀਂ ਕੀ ਕਹਿੰਦੀ ਰਹਿੰਦੀ ਹੈ। ਚਲੋ ਵੀ ਜਿਹੜੇ ਰਹਿ ਗਏ ਕੱਪੜੇ ਉਹ ਵੀ ਆਪਾਂ ਤੈਅ ਕਰ ਲਈਏ, ਵੇਖ ਲਈਏ ਕਿੰਨੇ ਕੁ ਜਿਹੜੇ ਸੁੱਕੇ ਸੁੱਕੇ ਲਾਹ ਲਈਏ। ਉਦੋਂ ਤੀਕਰ ਬੱਚਿਆਂ ਦਾ ਟਾਈਮ ਹੋ ਜਾਏਗਾ ਆਉਣ ਦਾ। ਹਾਏ ਨੇ ਤੁਸੀਂ ਕੱਪੜੇ ਨਾ ਨਾ ਗੰਦੇ ਕਰ ਦੇਣਾ। ਮੇਰੇ ਜਵਾਕ ਬੜੇ ਖੁਸ਼, ਨਾਲੇ ਜਵਾਕਾਂ ਦੇ ਡੈਡੀ ਵੀ ਬੜੇ ਖੁਸ਼, ਕਿਉਂਕਿ ਇਹਨਾਂ ਨੂੰ ਮਿਲ ਗਏ ਨੇ ਅੱਜ ਰੋਲ ਨੰਬਰ।
ਨਾ ਕੁਛ ਨਹੀਂ ਹੁੰਦਾ। ਰੁਕ ਜਾ ਮੰਮੀ, ਵੀਡੀਓ ਬਣਾ ਕੇ ਵੀਡੀਓ ਦਾ ਰੋਲ ਨੰਬਰ।
ਜਿਹੜੇ ਯੂਨਿਟ ਟੈਸਟ ਇਹਨਾਂ ਦੇ ਮੰਡੇ ਤੋਂ ਸਟਾਰਟ ਨੇ।
ਸੰਭਾਲ ਕੇ ਰੱਖ।
ਫੋਟੋਆਂ ਕਿਵੇਂ ਦੀਆਂ ਆਈਆਂ? ਆਏ ਨੀ, ਮੇਰਾ ਵੀਰ ਕਿੰਨਾ ਕਿਊਟ ਲੱਗ ਰਿਹਾ ਏ। ਆਏ ਹਾਏ ਮੇਰਾ ਸੋਹਣਾ। ਲੈ ਮੈਂ ਤੁਸੀਂ ਵਿਖਾਓ ਯਾਰ, ਰਹਿਮ ਦੀ ਫੋਟੋ ਕਿਉਂ ਨਹੀਂ ਆਈ?
ਉਹ ਮੈਂ ਖਿਚਾਈ ਨਹੀਂ ਹੋਣੀ ਉਹ ਫੋਟੋ।
ਨਹੀਂ ਨਹੀਂ, ਹਾਏ ਨਹੀਂ ਆ ਟੇਢੀ ਜਿਹੀ ਗੁੱਤਨੀ ਵਾਲੀ ਕਿਵੇਂ ਦੀ ਲੱਗਦੀ ਪਈ ਨੀ।
ਉਹ ਤਾਂ ਤੂੰ ਮੇਰੀ ਗੰਦੀ ਜਿਹੀ ਗੁੱਤ ਕਰਕੇ ਘਲਾਤਾ ਸੀ।
ਦਿਖਾ ਆ ਵੇਖੀ ਰਹਿਮ ਦੀ ਯੂਨਿਟ ਟੈਸਟ।
ਹਾਂ ਅੰਮਾ, ਮੇਰਾ ਨੰਬਰ ਮੇਰਾ ਨਹੀਂ
ਨਾ
ਸੰਭਾਲ ਕੇ ਰੱਖੋ।
ਪਿਆ।
ਰਹਿਮ ਦੀ ਤੇ ਫੋਟੋ ਵੀ ਗਾਇਬ ਹੈ। ਹਾਂ, ਮੇਰਾ ਵੀ ਹੈ ਰਹਿਮ ਦਾ।
ਵੀਰੂ ਦੀ।
ਵੀਰ ਦੀ ਤੇ ਫੋਟੋ ਬੜੀ ਸੋਹਣੀ ਆਈ, ਰਹਿਮ ਦੀ ਗਾਇਬ ਹੈ। ਚਲੋ ਹੁਣ ਖੁਸ਼ ਹੋ ਜਾਓ, ਮਨ ਲਾ ਕੇ ਪੜੋ, ਯੂਨਿਟ ਟੈਸਟ ਦੀ ਤਿਆਰੀ ਕਰੋ। ਸਾਰਾ ਦਿਨ ਵਧੀਆ ਜੀ ਧੁੱਪ ਨਿਕਲੀ ਤੇ ਮਿੰਟੋ ਮਿੰਟ ਹੀ ਸ਼ਾਮ ਹੋ ਗਈ ਹੈ। ਲੈ ਹੁਣ ਫਿਰ ਧੁੱਪ ਜੀ ਆ ਗਈ ਹੈ, ਵੇਲੋ ਖਿੜਕੀ ਚੋਂ ਪਤਾ ਲੱਗ ਰਿਹਾ ਹੈ। ਜਿਵੇਂ ਜਿਵੇਂ ਸ਼ਾਮ ਆ ਰਹੀ ਨਾ, ਉਵੇਂ ਉਵੇਂ ਸਾਡੇ ਧੁੱਪ ਨਿਕਲਣੀ ਸ਼ੁਰੂ ਹੋ ਗਈ ਤੇ ਅੱਜ ਨਾ ਪਤਾ ਹੀ ਨਹੀਂ ਲੱਗ ਰਿਹਾ ਕਿ ਸਬਜ਼ੀ ਕੀ ਧਰਨੀ ਹੈ। ਸਰਦਾਰ ਜੀ ਨੂੰ ਮੈਂ ਦਾਲ ਕਹਿ ਰਹੀ ਹਾਂ, ਸਰਦਾਰ ਜੀ ਕਹਿੰਦੇ ਨਹੀਂ, ਜੀ ਨਹੀਂ ਕਰਦਾ। ਫਿਰ ਮੈਂ ਕਹਿ ਰਹੀ ਹਾਂ ਆਲੂ ਧਰ ਲਈਏ, ਫਿਰ ਕਹਿੰਦੇ ਰੋਜ਼ ਰੋਜ਼ ਆਲੂ ਵੀ ਨਹੀਂ ਖਾਧੇ ਜਾਂਦੇ। ਹੁਣ ਮੈਂ ਇੱਥੇ ਕਿਹੜੀ ਸਬਜ਼ੀ ਧਰਾਂ, ਸਮਝ ਨਹੀਂ ਆ ਰਹੀ ਮੈਨੂੰ ਤੇ। ਅੱਜ ਸਬਜ਼ੀ ਤੋਂ ਹੀ ਟੈਨਸ਼ਨ ਬਣੀ ਪਈ ਹੈ। ਅੱਜ ਤਾਂ ਸਬਜ਼ੀ ਕੀ ਬਣਾਈਏ?
ਸਬਜ਼ੀ ਅੱਜ ਬਣਾਉਣੀ ਆਲੂ ਮਟਰ ਪਨੀਰ। ਪਨੀਰ ਬਣਾ ਲਾ।
ਇਹ ਲਿਆ ਦੇ, ਛੇਤੀ ਕਰ।
ਦੇਨੀ ਆ।
ਪਨੀਰ ਲਿਆ ਕੇ ਦੇ ਮੈਨੂੰ।
ਉਹ ਮੰਮੀ ਵਾਲੀ ਥੈਲੀ ਲਾ ਕੇ।
100 ਰੁਪਈਆ ਮੰਮੀ ਦੇ ਪਰਸ ਚੋਂ ਕੱਢ ਕੇ ਲੈ ਕੇ ਜਾ।
ਮੰਮੀ ਦੀ ਥੈਲੀ ਤੇ ਵਾਧੂ ਹੈ। ਮੇਰਾ ਰਾਤ 800 ਰੁਪਇਆ ਮੰਮੀ ਕੋਲੋਂ ਲਵਾਂ। ਲੀੜੇ ਤੇ ਇੰਨੇ।
ਹਾਂ, ਚੱਲ ਚੱਕ ਲੈ ਲਾ ਤੂੰ 800 ਦਾ ਜਰਾ।
ਇੱਧਰ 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 ਇਸ਼ਾਰਾ ਕਰਨੀ।
ਰੌਲਾ ਪਾ ਕੇ ਬਹਿ ਗਈ ਮੈਂ ਤੇ ਪੈਸੇ ਲਵਾਂ ਕੱਪੜੇ ਧਵਾਈ ਦੇ। ਦੀਦੀ ਕਹਿੰਦੀ ਪਨੀਰ ਬਣਾਓ, ਜਿਵੇਂ ਇੱਥੇ
ਤੂੰ ਕਿ ਮਾਵਾਂ ਧੀਆਂ ਲੜੀ ਜਾਂਦੇ ਨੇ।
ਦੁੱਧ ਸਾਡੇ ਹੈਗਾ ਵਾਧੂ ਤੇ ਪਨੀਰ ਬਣਾ ਲਈਏ। ਪਨੀਰ ਤੇ ਵੈਸੇ ਵੀ ਸਾਡੇ ਕੋਈ ਖਾ ਕੇ ਹੀ ਖੁਸ਼ ਨਹੀਂ ਹੈ, ਕੋਈ ਵੀ ਨਹੀਂ ਖਾ ਕੇ ਖੁਸ਼। ਸਮਝ ਆਓ ਕੀ ਬਣਾਈਏ, ਕੀ ਬਣਾਈਏ। ਬੱਚੇ ਬਈ ਗਏ ਸਕੂਲ, ਸੌਰੀ ਟਿਊਸ਼ਨ। ਹਾਏ ਵੀ ਠੰਡ ਲੱਗਦੀ ਪਈ ਐ ਇਸ ਵੇਲੇ। ਮੈਂ ਤੇ ਜਰਸੀ ਵੀ ਨਹੀਂ ਪਾਈ ਅੱਜ, ਸਵੇਰ ਦੀ ਨਹੀਂ ਪਾਈ। ਸਬਜ਼ੀ ਘਰੇ ਕੋਈ ਹੈ ਹੀ ਨਹੀਂ, ਬਣਾਈਏ ਕੀ? ਕੱਲ ਵੀ ਅਸੀਂ ਦੁੱਧ ਦੀ ਸਬਜ਼ੀ ਬਣਾ ਕੇ ਖਾਈ ਸੀ, ਸਰਦਾਰ ਜੀ ਨੇ ਬਣਾਈ ਸੀ। ਓਏ ਹੋਏ, ਐਡੀਆਂ ਮਿਰਚਾਂ ਪਾਈਆਂ, ਉਹਦੇ ਸਾਹ ਨੂੰ ਚੜਨ। ਲੈ ਆਇਆ ਏ? ਹੁਣ ਕੀ ਲੈ ਕੇ ਆਇਆ?
ਦੁਕਾਨ ਤੋਂ ਨਹੀਂ ਮਿਲੇ ਇਹ ਤੋਂ ਫਿਰ ਵੀ ਏਕਮ ਕੋਲ ਲੈ ਗਏ ਆ ਉੱਥੇ ਜਾ ਕੇ।
ਹਾਂ ਹਾਂ, ਵਾਹ! ਚਲੋ ਹੁਣ ਕਰੋ, ਨਾ ਟੁੱਟਣ ਨਾ ਕੁਛ, ਵਧੀਆ ਹੈ, ਲੱਗੇ ਰਹੋ ਰਗੜਾ ਰਗੜਾਈ, ਸ਼ੋਪ ਕਰ ਲਾਂਗੇ ਇਹਨਾਂ ਨੂੰ। ਦੀਦੀ ਕੋਲ ਆਇਆ ਟਿਊਸ਼ਨ ਤੋਂ? ਚੱਲ ਹੁਣ ਬਣਾ ਪੁੱਤ, ਸਕੂਲ ਵਾਲੀ, ਇਹਨੂੰ ਖਰਾਬ ਨਹੀਂ ਕਰਨਾ, ਸੋਹਣਾ ਸੋਹਣਾ ਕਲਰ ਕਰਨਾ ਹੈ। ਚਲੋ ਮੈਂ ਵੀ ਬਿਸਤਰੇ 'ਚ ਬਹਿ ਹੀ ਜਾਵਾਂ, ਸਬਜ਼ੀ ਦਾ ਤਾਂ ਕੋਈ ਅਤਾ ਪਤਾ ਨਹੀਂ। ਸਬਜ਼ੀ ਸਰਦਾਰ ਜੀ ਕੋਈ ਲਿਆਣਗੇ ਫਿਰ ਅਸੀਂ ਬਣਾਵਾਂਗੇ, ਹੁਣੇ ਕੋਈ ਅਤਾ ਪਤਾ ਨਹੀਂ। ਬਿਸਤਰੇ ਪਏ ਸੋਹਣੇ ਲੱਗ ਰਹੇ ਨੇ ਸਾਫ਼ ਸੁਥਰੇ, ਤੇ ਜੀ ਕਰਦਾ ਹੁਣ ਥੋੜੀ ਦੇਰ ਬਹਿ ਜਾਈਏ ਇਹਨਾਂ ਦੇ ਵਿੱਚ, ਬਹਿ ਜਾਂਦੇ ਆ। ਸਰਦਾਰ ਜੀ ਦੱਸਣਗੇ ਸਬਜ਼ੀ ਕੀ ਬਣਾਈਏ। ਕਹਿ ਤੇ ਦਿੱਤਾ ਬਈ ਲੈ ਆਓ ਜਿਹੜੀ ਲਿਆਣੀ ਆ, ਉਹ ਅਸੀਂ ਬਣਾ ਦਾਂਗੇ। ਅੱਜ ਸਾਰੀ ਸਿਰਦਰਦੀ ਸਬਜ਼ੀ ਦੀ ਹੈ। ਹੇ ਰੱਬਾ, ਉਹ ਪਿਆ ਰਿਮੋਟ, ਉਹ ਵੇ ਰਜਾਈ ਦੇ ਉੱਤੇ, ਵੀਡੀਓ 'ਚ ਵੀ ਦਿਸਦਾ ਪਿਆ ਏ।
ਅੱਛਾ,
ਆ ਭੈਣ ਸਾਡੀ ਸੈਟ ਬਾਕਸ ਮੰਗਦੀ ਪਈ ਐ। ਕੀ ਵੇਖਣਾ ਟੀਵੀ ਤੇ ਸੈਟ ਬਾਕਸ ਲਾ ਕੇ?
ਮੈਂ ਉੱਥੇ ਨੱਚਿਆ ਕਰਾਂ ਗਾਣੇ ਲਾ ਕੇ, ਹੋਰ ਮੈਂ ਕੀ ਵੇਖਣਾ, ਵਿਹਲੀ ਰਹਿੰਦੀ ਸਾਰਾ ਦਿਨ। ਅੱਜ
ਨਹੀਂ, ਵਿਹਲੀ ਲੈਣੀ ਐ, ਇੱਥੇ ਬਹਿ ਕੇ ਵੇਖ ਲੈ ਕੀ ਵੇਖਣਾ ਏ।
ਹਾਂ, ਇੱਥੇ ਲਾ ਗਾਣੇ ਤੇ ਮੈਂ ਨੱਚਾਂ
ਬਾਬੇ ਦੀ ਬਾਣੀ ਸੁਣ, 2 ਕੁ ਮਿੰਟ ਹੀਟਰ ਸੇਕ, ਹੁਣ ਹੱਥ ਕਰ ਨਿੱਘੇ, ਫਿਰ ਜਾਵੀਂ ਘਰੇ।
ਬਸ। ਨਹੀਂ ਪੁੱਤਰ, ਕੰਮ ਬੜੇ ਨੇ।
ਹੁਣ ਧੱਕੇ ਕਿਹੜੀ ਗੱਲ ਤੋਂ ਮਾਰੀ ਜਾਂਦੀ ਆ?
ਉਹ ਨਾ ਵਿੱਥੀ ਵਿੱਚ ਬੜੀ, ਮੈਂ ਕਿਹਾ ਮੇਰਾ ਵੀਰੂ ਨਾ ਡਿੱਗ ਜੇ ਰਾਤ ਨੂੰ, ਕਿਤੇ ਫਸ ਨਾ ਜਾਏ ਵੀਰ, ਪਤਲਾ ਜਿਹਾ ਤਾਂ ਹੈਗਾ।
ਹਾਏ ਹਾਏ,
ਹਾਂ ਨਿੱਕੇ,
ਚੱਲ ਚੱਲੀ ਹੁਣ।
ਹੋਰ ਜਾਈਏ ਬੈਠੇ ਸੇਵਕ ਵਰਗੇ।
ਆਪਾਂ ਨੂੰ ਧੁੱਪੇ ਧੁਪਾਏ ਕੱਪੜੇ ਮਿਲ ਜਾਣੇ ਆ, ਸਵੇਰੇ ਆਪਾਂ ਪ੍ਰੈਸ ਕਰਕੇ ਪਾ ਲੈਣੇ ਆ।
ਹਾਂ,
ਤੇ ਦੀਦੀ ਚੰਗੀ ਤਰ੍ਹਾਂ ਧੋ ਗਈ ਆ,
ਤਿੰਨ ਪਾ ਦੇਣੇ ਨੇ ਮੈਂ।
ਹੁਣ ਅਸੀਂ ਪਾ ਲਾਂਗੇ ਸਵੇਰੇ, ਧੁੱਪ ਨਿਕਲੀ ਵਧੀਆ।
ਮੇਰੀ ਗੱਲ ਸੁਣ, ਸਵੇਰੇ 10 ਵਜੇ ਟਾਈਮ, ਉਹਦਾ ਕੱਪੜੇ ਨਹੀਂ ਹੋਣੇ ਆਪਣੇ।
ਕਿਵੇਂ?
ਮੈਂ 10 ਵਜੇ ਦਾ ਟਾਈਮ ਸਕੂਲ ਦਾ, ਤੇ ਕੱਪੜੇ ਟਾਈਮ ਨਾਲ ਧੋ ਲਈਏ ਕਰੀਏ ਤੇ ਕੱਪੜੇ ਹੋਣੇ ਹੀ ਨਹੀਂ।
ਕਿੱਡੀ ਸਿਆਣੀ ਬਣ ਜਾਣੀ ਕੁੜੀਆਂ ਦਾਦੂ।
ਮਾਤਾ ਨੇ ਵੀ ਲੇਟ ਲਾਉਣਾ, ਮਾਤਾ ਦਾ ਤਾਂ ਕੋਈ ਨਹੀਂ।
ਮਾਤਾ ਨੇ 10 ਵਜੇ ਨਹਾ ਹੀ ਲੈਣਾ।
ਇੱਧਰ ਆ, ਕਿੰਨਾ ਸੋਹਣਾ ਪਿਆਰਾ ਕਲਰ ਹੈ ਹਨਾ?
ਵਾਹ ਜੀ ਸੱਚੇ ਪਾਤਸ਼ਾਹ ਮਿਹਰ ਕਰੀ।
ਅੱਜ ਬਹੁਤ ਸੋਹਣਾ ਕਲਰ ਸੀ।
ਦੀਦੀ ਦੇ ਸਾਡੇ ਘਰ ਆਉਣ ਨਾਲ ਦੁਨੀਆ ਬੜਾ ਸੜਦੀ ਹੈ ਸਾਡੇ ਤੋਂ।
ਪਿਆਰਾ ਪਿਆ। ਓਏ ਚੱਲ।
ਦੀਦੀ ਆਂਦੀ ਨੇ ਇੱਥੇ ਤੇ ਸਾਡੇ ਜਿਹੜੇ ਆਂਢ ਗੁਆਂਢ ਹੈਗੇ ਆ, ਬੜਾ ਸੜਦੇ ਨੇ ਕਿ ਪਤਾ ਨਹੀਂ ਕਿੰਨਾ ਕੁ ਉਹਨਾਂ ਦੇ ਘਰੇ ਕੰਮ ਕਰਦੀ ਹੈ, ਕੀ ਕਰਦੀ ਹੈ।
ਹਾਂ, ਚੁੱਪ ਕਰ ਨੀ।
ਹੈਂ, ਬੜਾ ਲੋਕ ਸੜਦੇ ਆ। ਅੱਜ ਦੀਦੀ ਨਾਲ ਕਿਸੇ ਦੀ ਬਹਿਸ ਹੋ ਗਈ, ਮੈਨੂੰ ਆ ਕੇ ਦੱਸਿਆ, ਮੇਰੇ ਸਰੀਰ 'ਚ ਉਬਾਲੇ ਉੱਠਦੇ ਰਹੇ ਕਿ ਮੈਂ ਤੇ ਜਾ ਕੇ ਨਾ ਉਹਨੂੰ ਸੁਣਾ ਕੇ ਆਵਾਂ। ਦੀਦੀ ਡਰਦੀ ਪਈ,
ਕੋਈ ਨਹੀਂ, ਚੁੱਪ ਕਰ।
ਹੁਣ ਦੀਦੀ ਡਰਦੀ ਪਈ ਹੈ। ਨਾਮ ਥੋੜੀ ਲੈਣ ਲੱਗੇ ਆਪਾਂ ਕਿਸੇ ਤੋਂ ਜਿਹੜਾ ਤੂੰ ਡਰਦੀ ਪਈ। ਦੀਦੀ ਡਰਦੀ ਪਈ ਕਿਤੇ ਉਹਨੂੰ ਜਾ ਕੇ ਪਤਾ ਨਾ ਲੱਗ ਜੇ।
ਡਰਦੀ ਨਹੀਂ। ਪਹਿਲੀ ਗੱਲ, ਮੇਰੀ ਗੱਲ ਸੁਣ, ਜੇ ਮੈਂ ਸਾਰਾ ਦਿਨ ਕਰਨੀ ਤੇ ਲਿਜਾਨੀ ਵੀ ਇੱਧਰੋਂ ਹੀ ਆ। ਇੰਨਾ ਕੁਛ ਲੈ ਕੇ ਜਾਣੀ ਰਾਤ ਭਰ। ਮੇਰੀ ਗੱਲ ਸੁਣ, ਨਾਲੇ ਸੈੱਟ ਬਾਕਸ ਕੱਢ ਕੇ ਦੇ ਦੇ।
ਵੇਖ ਲਓ, ਤਾਰੀਫ ਕਰਦੀ ਪਈ ਸਾਡੀ। ਆ ਵੇਖ ਲਓ, ਹੁਣ ਲਿਜਾਨੀ ਪਈ, ਸੈੱਟ ਬਾਕਸ ਦੇ ਦੇ ਮੈਨੂੰ ਕੱਢ ਕੇ, ਮੈਂ ਵੀ ਜਾ ਕੇ ਟੀਵੀ ਵੇਖਾਂ।
ਨਹੀਂ, ਟੀਵੀ ਲਾ, ਬੱਚੇ ਟਿਕ ਜਾਣ।
ਉਹ ਨਾ ਕਿਸੇ ਬੈੱਡ ਦੇ ਵਿੱਚ ਹੀ, ਮੈਂ ਕੱਲ ਖੱਟੀ ਨੂੰ ਵੀ ਕਿਹਾ, ਕੱਲ ਇਹਨਾਂ ਨੇ 12 ਕੁ ਵਜੇ ਡਿਊਟੀ ਤੋਂ ਆ ਜਾਣਾ, ਫਿਰ ਮੈਂ ਯਾਦ ਨਾਲ ਕਢਾ ਦਾਂਗੀ।
ਹਾਂ, ਤੇ ਆਪਾਂ ਦੋਵੇਂ ਕੱਢ ਲਾਂਗੇ। ਹਾਂ,
ਹਾਏ, ਕਿਹੜਾ ਕਿਹੜਾ ਬੈੱਡ ਖੋਲਾਂਗੀਆਂ ਆਪਾਂ? ਉਧਰ ਵਾਲੇ ਚ ਕਿ ਇੱਧਰ ਵਾਲੇ ਚ? ਤਿੰਨੇ ਵੇਖਣੇ ਪੈਣੇ। ਦੀਦੀ ਇਹ ਕਹਿੰਦੇ ਪਏ ਸੀ ਮੈਨੂੰ ਕੱਲ ਹੀ ਕਿ ਪ੍ਰੀਤ, ਮੈਨੂੰ ਚੇਤਾ ਹੀ ਨਹੀਂ ਹੈਗਾ ਕਿਹੜੇ ਬੈੱਡ 'ਚ ਰੱਖ ਬੈਠਾ ਮੈਂ, ਕਿਉਂਕਿ ਉਹਦੇ ਬਾਅਦ ਅਸੀਂ ਵਾਈਫਾਈ ਲਵਾਇਆ, ਉਹਦੇ ਬਾਅਦ ਸਾਨੂੰ ਪਤਾ ਹੀ ਨਹੀਂ ਸੈੱਟ ਬਾਕਸ ਗਿਆ ਕਿੱਥੇ। ਰੱਖੇ ਬੈੱਡ 'ਚ ਹੀ ਆ, ਕੱਲ ਲਭਵਾ ਦਾਂਗੀ ਮੈਂ। ਚਲੋ ਵੀ ਭੈਣ ਗਈ ਹੁਣ ਘਰੇ ਆਪਦੇ ਕੱਪੜੇ ਕੁਪੜੇ ਧੋ ਕੇ। ਲੇਟ ਆਈ ਸੀ, ਸ਼ਾਮ ਹੋ ਗਈ ਹੈ। ਦੁਪਹਿਰੇ ਇੰਨੀ ਸੋਹਣੀ ਧੁੱਪ ਸੀ, ਆਈ ਨਹੀਂ। ਆਪਦੇ ਹੋਰ ਕੰਮਾਂ 'ਚ ਲੱਗੀ ਰਹੀ ਹੈ, ਕਿਉਂਕਿ ਕੰਮ ਬੜੇ ਇਹਨੂੰ ਵੀ, ਆਪਦਾ ਘਰ ਦਾ ਵੀ ਕਰਨਾ ਤੇ ਹੋਰ ਵੀ ਬੜੇ ਲੋਕਾਂ ਦੇ ਕੰਮ ਕਰਦੀ ਹੈ। ਘਰ ਦਾ ਫੇਰ ਹੀ ਗੁਜ਼ਾਰਾ ਹੈ ਨਾ, ਆਪਣੇ ਵਰਗੇ ਨੇ ਤੇ ਗੱਲਾਂ ਹੀ ਕਰਦੇ ਰਹਿ ਜਾਣਾ। ਵੀ ਹੁਣ ਤੇ ਮੇਰੀ ਤੇ ਸਬਜ਼ੀ ਦਾ ਵੀ ਨਹੀਂ ਪਤਾ ਲੱਗਿਆ ਤੇ ਸਰਦਾਰ ਜੀ ਕਹਿੰਦੇ ਨੇ ਛੱਡ ਖਹਿੜਾ, ਸਬਜ਼ੀ ਨਹੀਂ ਬਣਾਉਣੀ, ਕਿਉਂਕਿ ਨਾ ਮੈਂ ਦਾਲ ਖਾਣੀ ਤੇ ਨਾ ਮੈਂ ਆਲੂਆਂ ਦੀ ਸਬਜ਼ੀ 'ਚ ਕੋਈ ਹੋਰ ਖਾਣਾ। ਮੈਂ ਤੇ ਚੱਲਿਆ ਬਰਗਰ ਖਾਣ, ਸਰਦਾਰ ਜੀ ਗਏ। ਠੀਕ ਹੈ, ਤੇ ਬਈ ਮੇਰੇ ਵਾਸਤੇ ਤੇ ਪੰਜੀਰੀ ਪਈ ਹੈ, ਮੈਂ ਪੰਜੀਰੀ ਖਾਣੀ ਹੈ। ਤੇ ਬੱਚੇ ਕਹਿੰਦੇ ਆਪ ਅਸੀਂ ਬਰਗਰ ਖਾਣਾ ਹੈ ਤੇ ਸਰਦਾਰ ਜੀ ਉਹਨਾਂ ਵਾਸਤੇ ਹੀ ਬਰਗਰ ਲੈਣ ਹੀ ਗਏ ਹੋਏ ਨੇ। ਅੱਜ ਸਬਜ਼ੀ ਦਾ ਕੰਮ ਖਤਮ ਹੈ।
ਮੈਂ ਮੋਮਸ ਖਾਣੇ ਆ।
ਹਾਏ, ਮੋਮੋਸ ਖਾਏਂਗੀ? ਚਲੋ ਠੀਕ ਹੈ, ਪਾਪਾ ਮੋਮੋਸ ਵੀ, ਪਾਪਾ ਨੂੰ ਕਹਿ ਦੇਣੇ ਮੋਮੋਸ ਲਾ।
ਮੈਨੂੰ ਆਪ ਬੜਾ ਲੱਗਦਾ ਵਾ। ਸਾਲੇ ਨਾ ਬਣੇ।
ਹਾਂਜੀ।
ਸਾਲੇ।
ਹਾਂ,
ਸਾਲੇ ਨਹੀਂ ਖਾਣੀ ਹੁੰਦੀ ਮੈਂ।
ਮਸਾਲੇ ਨਹੀਂ ਖਾਂਦੀ ਹੁੰਦੀ ਤੂੰ? ਫਿਰ ਕੀ ਖਾਂਦੀ ਹੁੰਦੀ ਸੀ?
ਮੋਮਸ ਮੈਨੂੰ ਬੜਾ ਲੱਗਦਾ।
ਮੋਮੋਸ ਖਾਂਦੀ ਹੈ? ਹਾਏ, ਮਸਾਲੇ ਨਹੀਂ ਮੈਂ ਖਾਂਦੀ, ਮੈਂ ਮੋਮੋਸ ਖਾਂਦੀ। ਚਲੋ ਮੋਮੋਸ ਖਾ ਲੈਣਾ, ਫਿਰ ਉਹਦੇ ਵਿੱਚ ਮਸਾਲੇ ਨਹੀਂ ਖਾਏਂਗੀ? ਉਹ 'ਚ ਮਸਾਲੇ ਹੁੰਦੇ ਆ।
ਉਹ ਮਸਾਲਾ ਨਹੀਂ ਹੁੰਦੇ। ਮੋਮਸ ਖਾਣੇ ਹੋਣੇ।
ਅੱਛਾ, ਮੋਮੋਸ ਖਾਣ ਵਾਲੇ ਹੁੰਦੇ ਆ, ਉਹ ਮਸਾਲੇ ਨਹੀਂ ਹੁੰਦੇ। ਓਕੇ ਜੀ, ਮੈਨੂੰ ਪਤਾ ਹੀ ਨਹੀਂ ਯਾਰ। ਚਲੋ ਬਾਈ, ਠੀਕ ਹੈ ਜੀ।
ਆ ਵੇਖੋ ਮੋਮੋਸ ਛੋਟੇ ਛੋਟੇ ਮੋਮਸ ਨਹੀਂ ਬਣੇ ਹੁੰਦੇ।
ਜੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ।
ਡੱਬੇ 'ਚ ਪੈਕ ਕਰਦੇ ਆ।
ਹਾਂ, ਮੋਮੋਜ਼ ਡੱਬੇ 'ਚ ਪੈਕ ਕਰਕੇ ਦਿੰਦੇ ਆ।
ਫਿਰ ਲਿਫਾਫਾ ਪਾ ਦਿੰਦੇ ਆ, ਫਿਰ ਵੱਡਾ ਸਾਰਾ।
ਹਾਂ, ਲਿਫਾਫੇ 'ਚ ਪਾ ਕੇ ਦੇ ਦਿੰਦੇ ਆ ਡੱਬੇ ਨੂੰ।
ਫਿਰ ਮਿਰਚਾਂ ਪਾ ਦਿੰਦੇ ਆ।
ਹਾਂ, ਮਿਰਚਾਂ ਪਾ ਦਿੰਦੇ ਆ।
ਫਿਰ ਛੋਟੇ ਛੋਟੇ ਮੋਮੋਸ ਨਹੀਂ ਹੁੰਦੇ?
ਹਾਂ, ਛੋਟੇ ਛੋਟੇ ਹੁੰਦੇ ਆ।
ਫਿਰ ਐਵੇਂ ਕਰਦੇ ਨੇ ਹਾਊਸ।
ਹਾਂਜੀ, ਹਾਊਸ ਸਨੈਕਸ, ਓਹੋ।
ਨੈਕਸਟ ਕਰ ਲੈਂਦੇ ਆ।
ਨੈਕਸਟ ਸਨੈਕਸ, ਓਕੇ। ਫਿਰ ਪਾਪਾ ਲੈ ਆਂਦੇ ਡੱਬੇ 'ਚ ਪੈਕ ਕਰਕੇ, ਲਿਫਾਫੇ 'ਚ ਪਾ ਕੇ ਮੋਮੋਜ਼।
ਮੋਮੋਸ ਸਵਾਦ ਬੜੇ ਹੁੰਦੇ।
ਅੱਖਾਂ ਕਿਵੇਂ ਮਟਕਾਉਂਦੀ ਮੋਮੋਸ ਕਿਵੇਂ ਨੇ?
ਬੜੇ ਸਵਾਦ।
ਹਾਏ, ਮੈਨੂੰ ਤਾਂ ਕਰਨਾ ਹੀ ਨਹੀਂ। ਬੜੇ ਸਵਾਦ ਹੁੰਦੇ ਆ।
ਹਾਂ।
ਚਲੋ ਤੁਸੀਂ ਖਾਂਦੇ ਹੋ? ਤੇ ਪਾਪਾ ਨੂੰ ਕਹਿ ਦਿੰਨੇ ਆ, ਪਾਪਾ ਲੈ ਆਓ ਬਈ।
ਤੁਸੀਂ ਵੀ ਖਾਣੀ ਆ?
ਨਹੀਂ, ਮੈਂ ਨਹੀਂ ਖਾਂਦੀ ਮੋਮੋਜ਼। ਹਾਂ।
ਸਵਾਦ ਬੜੇ ਹੁੰਦੇ ਆ ਤੁਹਾਨੂੰ।
ਚਲੋ ਠੀਕ ਹੈ, ਮੋਮੋਜ਼ ਮੈਂ ਵੀ ਖਾ ਕੇ ਵੇਖ ਲਵਾਂ।
ਹਾਂ।
ਤੇ ਪਾਪਾ ਤੁਹਾਡੇ ਵਾਸਤੇ ਲਾਣਗੇ ਨਾ।
ਤੁਸੀਂ ਖਾਣਗੇ ਨਾ, ਜਿਹੜਾ ਮੇਰੇ ਇੱਕ ਦੋ ਖਾਣਾ, ਦੋ ਬਾਈਟ।
ਦੋ ਦੋ ਬਾਈਟ?
ਨਹੀਂ।
ਹਾਂਜੀ।
ਇੱਕ, ਇੱਕ, ਦੋ, ਚਾਰ।
ਓਕੇ, ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ।
ਵਾਹਿਗੁਰੂ ਸੱਚੇ।
ਵਾਹਿਗੁਰੂ, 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 ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਚਲੋ ਜੀ, ਇਸੇ ਨਾਲ ਜੀ ਵੀਡੀਓ ਨੂੰ ਕਰਦੇ ਆਂ ਐਂਡ। ਤੁਸੀਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਅਗਰ ਫਸਟ ਟਾਈਮ ਤੁਸੀਂ ਚੈਨਲ ਤੇ ਆਏ ਹੋ ਤੇ, ਉਹ ਚੈਨਲ ਤੇ ਫਸਟ ਟਾਈਮ ਆਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸੇ ਨਾਲ ਜੀ ਚਲੋ ਕਰੋ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।
ਸਤਿ ਸ਼੍ਰੀ ਅਕਾਲ।
ਹੱਥ ਜੋੜੋ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਬਾਏ ਬਾਏ।
ਮੰਮੀ, ਹੁਣ ਮੈਂ ਕਰੂੰ।